Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਦਾ ਮੇਰਾ ਵਲੌਗ ਹੈਗਾ ਜੀ ਗਰਮੀ ਨੂੰ ਕੱਟਣ ਵਾਸਤੇ ਠੰਡਾ ਠੰਡਾ ਸ਼ਰਬਤ। ਤੇ ਸ਼ਰਬਤ ਅਸੀਂ ਕਾਹਦਾ ਬਣਾਵਾਂਗੇ? ਗੁੜ ਵਾਲੀ ਸ਼ੱਕਰ ਦਾ। ਤੇ ਉਹਦੀ ਅਸੀਂ ਬਣਾਉਣ ਜਾ ਰਹੇ ਹਾਂ ਜੀ ਸਕੰਜਵੀ। ਅਸੀਂ ਸਕੰਜਵੀ ਬਹੁਤ ਵਾਰ ਪੀਤੀ ਹੈ ਜੀ ਚੀਨੀ ਦੀ ਬਣਾ ਕੇ, ਤੇ ਅੱਜ ਅਸੀਂ ਪੀ ਰਹੇ ਹਾਂ ਸ਼ੱਕਰ ਦੀ। ਇਹ ਵੀ ਬਹੁਤ ਜ਼ਿਆਦਾ ਠੰਡੀ ਹੁੰਦੀ ਆ। ਇਹਨੂੰ ਵੀ ਤੁਸੀਂ ਬਣਾ ਕੇ ਪੀ ਸਕਦੇ, ਇਹਦਾ ਕੋਈ ਨੁਕਸਾਨ ਨਹੀਂ ਹੁੰਦਾ। ਚੀਨੀ ਨਾਲੋਂ ਜ਼ਿਆਦਾ ਬੈਟਰ ਇਹ ਹੁੰਦੀ ਆ ਸ਼ੱਕਰ ਦੀ ਬਣੀ ਹੋਈ। ਹੁਣ ਅਸੀਂ ਇਹਦੇ 'ਚ, ਮੈਂ ਖਾਲੀ ਇੰਨਾ ਕੁ ਮੱਗ ਲਿਆ ਹੋਇਆ, ਮੈਨੂੰ ਉਹ ਦੂਸਰਾ ਮਿਲ ਨਹੀਂ ਰਿਹਾ ਸੀ, ਇਸ ਲਈ ਮੈਂ ਸਟੀਲ ਦਾ ਹੀ ਲੈ ਲਿਆ। ਮੈਂ ਬਣਾ ਰਹੀ ਹਾਂ ਦੋ ਜਣਿਆਂ ਵਾਸਤੇ ਸਕੰਜਵੀ। ਠੀਕ ਹੈ ਜੀ, ਮੈਂ ਪਾਣੀ ਲੈ ਲਿਆ ਹੋਇਆ। ਇਹਦੇ ਵਿੱਚ ਅਸੀਂ ਪਾ ਰਹੇ ਹਾਂ ਜੀ ਹੁਣ ਆਪਣੀ ਗੁੜ ਵਾਲੀ ਸ਼ੱਕਰ। ਜਿੰਨੀ ਮਤਲਬ ਤੁਸੀਂ ਮਿੱਠੀ ਖਾਣੀ ਪਸੰਦ ਕਰਦੇ ਹੋ, ਤੁਸੀਂ ਓਨਾ ਲੈ ਸਕਦੇ। ਮੈਂ 3 ਚਮਚ ਲੈ ਲਏ ਹੋਏ ਆ। ਇਹਨੂੰ ਅਸੀਂ ਇਸ ਤਰ੍ਹਾਂ ਚੰਗੀ ਤਰ੍ਹਾਂ ਘੋਲ ਲਵਾਂਗੇ। ਅਸੀਂ ਇਹਨੂੰ ਘੋਲਦੇ ਪਏ ਆ। ਤੇ ਹੁਣ ਅਸੀਂ ਕੀ ਕਰਨਾ, ਮੈਂ ਲਏ ਹੋਏ ਜੀ ਦੋ ਨਿੰਬੂ। ਅਸੀਂ ਹੁਣ ਇਹਦੇ 'ਚ ਨਿੰਬੂ ਜਿਹੜੇ ਨਿਚੋੜ ਦੇਣੇ ਆ। ਮੈਨੂੰ ਤੁਸੀਂ ਪਤਾ ਨਹੀਂ ਕਿ ਮੇਰੀ ਆਦਤ ਇਹ ਚੰਗੀ ਹੈ ਜਾਂ ਮਾੜੀ ਹੈ, ਤੁਸੀਂ ਕਮੈਂਟ 'ਚ ਜ਼ਰੂਰ ਦੱਸਿਓ। ਮੈਨੂੰ ਨਿੰਬੂ ਨਿਚੋੜਨੀ ਦੇ ਨਾਲ ਨਿੰਬੂ ਨਿਚੋੜਨਾ ਬਿਲਕੁਲ ਪਸੰਦ ਨਹੀਂ, ਪਤਾ ਨਹੀਂ ਕਿਉਂ। ਮੈਂ ਹਮੇਸ਼ਾ ਹੀ ਨਿੰਬੂ ਹੱਥ ਨਾਲ ਨਿਚੋੜਨਾ ਜ਼ਿਆਦਾ ਪਸੰਦ ਕਰਦੀ ਹਾਂ ਤੇ ਵਧੀਆ ਨਿਚੋੜਿਆ ਜਾਂਦਾ ਹੈ। ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਹੁੰਦੀ ਕਿ ਜਾਂ ਨਿੰਬੂ ਨਹੀਂ ਨਿਚੋੜਿਆ ਜਾਂਦਾ ਜਾਂ ਜ਼ੋਰ ਲੱਗਦਾ ਜਾਂ ਕੋਈ ਗੱਲਬਾਤ, ਕੁਛ ਇੱਦਾਂ ਦਾ ਨਹੀਂ ਹੈ। ਮੈਨੂੰ ਹੱਥ ਨਾਲ ਨਿੰਬੂ ਨਿਚੋੜਨਾ ਬਹੁਤ ਵਧੀਆ ਲੱਗਦਾ, ਤੁਸੀਂ ਵੀ ਕਰਕੇ ਦੇਖਿਓ। ਠੀਕ ਹੈ ਜੀ। ਤੇ ਹੁਣ ਪਤਾ ਨਹੀਂ ਤੁਸੀਂ ਮੇਰੀ ਇਸ ਆਦਤ ਨੂੰ ਚੰਗੀ ਸਮਝੋਗੇ ਜਾਂ ਬੁਰੀ ਸਮਝੋਗੇ, ਤੇ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਮੇਰੀ ਆਦਤ ਹੈ ਚੰਗੀ ਕਿ ਮੈਂ ਹੱਥ ਦੇ ਨਾਲ ਨਿੰਬੂ ਨਿਚੋੜ ਰਹੀ ਹਾਂ। ਵੈਸੇ ਬਹੁਤ ਘੱਟ ਹੀ ਹੱਥ ਨਾਲ ਲੋਕ ਨਿਚੋੜਦੇ ਨੇ ਨਿੰਬੂ ਨਿਚੋੜਨੀ, ਮੈਂ ਬਹੁਤ ਘੱਟ ਯੂਜ਼ ਕਰਦੀ ਹਾਂ। ਦੇਖੋ, ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੋਇਆ। ਹੁਣ ਅਸੀਂ ਇਹਦੇ 'ਚ ਪਾ ਦੇਵਾਂਗੇ ਆਪਣੀ ਆਈਸ ਕਿਊਬ, ਕਿਉਂਕਿ ਜਿੰਨਾ ਵੀ ਠੰਡਾ ਹੋਏਗਾ ਤੇ ਬਹੁਤ ਹੀ ਵਧੀਆ ਲੱਗੇਗਾ ਜੀ। ਹੁਣ ਅਸੀਂ ਇਹਨੂੰ ਗਲਾਸ ਦੇ ਵਿੱਚ ਛਾਣ ਲੈਣਾ, ਕਿਉਂਕਿ ਨਿੰਬੂ ਦੇ ਜਿਹੜੇ ਬੀਜ ਹੈਗੇ ਨੇ ਉਹ ਇਹਦੇ ਵਿੱਚ ਨੇ, ਇਸ ਲਈ ਇੱਦਾਂ ਜ਼ਿਆਦਾ ਵਧੀਆ ਲੱਗੂਗਾ।
ਪਹਿਲੇ ਆਪਣੇ ਜਿਹੜੇ ਬਜ਼ੁਰਗ ਹੁੰਦੇ ਸੀਗੇ ਨਾ, ਉਹ ਜ਼ਿਆਦਾਤਰ ਸ਼ੱਕਰ ਘੋਲ ਕੇ ਹੀ ਪਾਣੀ ਪੀਂਦੇ ਹੁੰਦੇ ਸੀਗੇ ਕਿ ਵਧੀਆ ਲੱਗਦਾ ਸ਼ੱਕਰ ਵਾਲਾ ਪਾਣੀ ਜਿਹੜਾ ਆ, ਉਹ ਜ਼ਿਆਦਾ ਠੰਡਾ ਹੁੰਦਾ ਆ। ਜਿਵੇਂ ਗੁੜ ਵੀ ਘੋਲ ਸਕਦੇ ਸੀਗੇ ਤੇ ਸ਼ੱਕਰ ਵੀ ਘੋਲ ਲੈਂਦੇ ਸੀ। ਦੇਖੋ, ਬਹੁਤ ਹੀ ਵਧੀਆ ਸਾਡੀ ਜਿਹੜੀ ਡਰਿੰਕ ਬਣ ਕੇ ਤਿਆਰ ਹੋਈ ਹੈ ਸ਼ੱਕਰ ਵਾਲੀ ਸਕੰਜਵੀ। ਤੁਸੀਂ ਜ਼ਰੂਰ ਟਰਾਈ ਕਰਨੀ ਹੈ, ਬਣਾ ਕੇ ਦੇਖਣਾ ਹੈ। ਇਹ ਚੀਨੀ ਵਾਲੀ ਸਕੰਜਵੀ ਦੇ ਨਾਲੋਂ ਬਹੁਤ ਜ਼ਿਆਦਾ ਬੈਟਰ ਹੁੰਦੀ ਹੈ ਤੇ ਜਿਹੜੀ ਗਰਮੀ ਹੈ ਉਹਨੂੰ ਵੀ ਕੱਟਦੀ ਹੈ। ਤੁਸੀਂ ਕਿਤੋਂ ਵੀ ਆਉਂਦੇ ਹੋ, ਮਾਰਕੀਟ ਤੋਂ ਆਉਂਦੇ ਹੋ, ਆਫਿਸ ਚੋਂ ਆਉਂਦੇ ਹੋ, ਤੇ ਜ਼ਰੂਰ ਟਰਾਈ ਕਰਿਆ ਕਰੋ। ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.